ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਅੱਜ ਪੁੱਜੇ ਹਾਂ ਰੌਸ਼ਨ ਗਰਾਊਂਡ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪੈਂਤੀਵਾਂ ਇੰਟਰਨੈਸ਼ਨਲ ਕੀਰਤਨ ਸਮਾਗਮ ਚੱਲ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਦੇ ਨਾਲ ਤੇ ਉਹ ਇਸ ਕੀਰਤਨ ਦਰਬਾਰ ਦੇ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਂਤੀਵੇਂ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਹੁਸ਼ਿਆਰਪੁਰ ਵਿਖੇ ਅੱਜ ਕਰਾਇਆ ਜਾ ਰਿਹਾ। ਸਾਰੀਆਂ ਸੰਗਤਾਂ ਜਿਨ੍ਹਾਂ ਨੇ ਆਪਣੇ ਅੱਜ ਹਾਜ਼ਰੀ ਭਰੀ ਹੈ, ਉਹਨਾਂ ਸਾਰੀਆਂ ਸੰਗਤਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਸਾਰੀਆਂ ਸੰਗਤਾਂ ਦਾ ਕੋਟਾਨ ਕੋਟਾਨ ਕੋਟ ਧੰਨਵਾਦ ਜੀ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਸਾਡੇ ਤੋਂ ਆਪਣੇ ਕੀਰਤਨਾਂ ਦੀ ਸੇਵਾ ਲੈਂਦੇ ਰਹਿਣ ਤੇ ਇਸੇ ਤਰੀਕੇ ਨਾਲ ਅਸੀਂ ਹਰ ਸਾਲ ਕੀਰਤਨ ਦਰਬਾਰ ਕਰਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਟਾਈਮ ਤੋਂ ਚੱਲ ਰਿਹਾ ਹੈਗਾ ਆ ਤੇ ਕਿਹੜੀਆਂ-ਕਿਹੜੀਆਂ ਸੁਸਾਇਟੀਆਂ ਜਿਹੜੀਆਂ ਹੈਗੀਆਂ ਜੁੜੀਆਂ ਹੋਈਆਂ ਹੋਰ ਵੀ?
ਇਹ ਸਿੱਖ ਵੈਲਫੇਅਰ ਸੋਸਾਇਟੀ ਸਨ ਉੱਨੀ ਸੌ ਇਕਾਨਵੇਂ ਦੇ ਵਿੱਚ ਹੋਂਦ 'ਚ ਆਈ ਸੀ ਔਰ ਉਦੋਂ ਤੋਂ ਹੀ ਨਿਰੰਤਰ ਕੀਰਤਨ ਦਰਬਾਰਾਂ ਦੀ ਲੜੀ ਚੱਲਦੀ ਆ ਰਹੀ ਹੈ। ਐਤਕੀ ਪੈਂਤੀਵਾਂ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ ਔਰ ਇਹ ਇਕੱਲੀ ਸਿੱਖ ਵੈਲਫੇਅਰ ਸੋਸਾਇਟੀ ਨਹੀਂ, ਬਾਕੀ ਘੱਟੋ ਘੱਟ ਸੱਠ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਇਹ ਕੀਰਤਨ ਦਰਬਾਰ ਜਿਹੜਾ ਸੰਪੂਰਨ ਕਰਾਇਆ ਜਾਂਦਾ। ਤੇ ਮੈਂ ਸਾਰੀਆਂ ਸੇਵਾ ਸੁਸਾਇਟੀਆਂ ਜੋ ਨਾਲ ਸਹਾਈ ਸਹਾਈ ਹੋ ਕੇ ਸਾਰੀ ਸੇਵਾ ਕਰਦੀਆਂ, ਮੈਂ ਸਾਰੀਆਂ ਸੁਸਾਇਟੀਆਂ ਦਾ ਵੀ ਧੰਨਵਾਦ ਕਰਦਾ ਹਾਂ ਔਰ ਹੁਸ਼ਿਆਰਪੁਰ ਦੀ ਐਡਮਿਨਿਸਟ੍ਰੇਸ਼ਨ ਦਾ ਵੀ ਧੰਨਵਾਦ ਕਰਦਾ ਜੀ।
ਭਾਈ ਸਾਹਿਬ ਜੀ, ਇੱਕ ਹੈਗਾ ਤੁਸੀਂ ਇਸ ਤੋਂ ਪਹਿਲਾਂ ਇੱਕ ਗੁਰੂ ਘਰ ਜਾ ਕੇ ਜਿੱਦਾਂ ਪਿੰਡਾਂ ਦੇ ਵਿੱਚ ਉਹ ਵੀ ਇੱਕ ਹੈਗੀ ਤੁਹਾਡੀ ਲੜੀ ਚੱਲਦੀ ਹੈਗੀ ਆ, ਉਹਦੇ ਬਾਰੇ ਜਰਾ ਜਾਣਕਾਰੀ ਦਿਓਗੇ?
ਸੋ ਕੀਰਤਨ ਦਰਬਾਰ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਤੇ ਉਹ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਵਿੱਚ ਇੱਕ ਜੋ ਸਾਡਾ ਉਪਰਾਲਾ ਹੁੰਦਾ ਉਹ ਇਹ ਹੁੰਦਾ ਕਿ ਅਸੀਂ ਸੱਠਾਂ ਗੁਰਦੁਆਰਿਆਂ ਦੇ ਪਿੰਡਾਂ ਦੇ ਵਿੱਚ ਜਾ ਕੇ ਗੁਰਮਤਿ ਸਮਾਗਮ ਕਰਦੇ, ਜਿਹਦੇ ਵਿੱਚ ਸੁਸਾਇਟੀ ਵੱਲੋਂ ਦੋ ਤੋਂ ਤਿੰਨ ਜਥੇ ਲੈ ਕੇ ਜਾਏ ਜਾਂਦੇ ਨੇ। ਪਿੰਡ ਦੀ ਸੰਗਤ ਜਾਂ ਪਿੰਡ ਦੀ ਪ੍ਰਬੰਧਕ ਕਮੇਟੀ ਤੇ ਉਹਦਾ ਕੋਈ ਖਰਚਾ ਨਹੀਂ ਹੁੰਦਾ, ਸਾਰਾ ਖਰਚਾ ਸੁਸਾਇਟੀ ਕਰਦੀ ਹੈ ਔਰ ਉਹਨਾਂ ਸੰਗਤਾਂ ਨੂੰ ਅਸੀਂ ਕੀਰਤਨ ਸਰਵਣ ਕਰਾਉਂਦੇ ਹਾਂ। ਉਹ ਸੱਠਾਂ ਕੀਰਤਨ ਸਮਾਗਮਾਂ ਤੋਂ ਬਾਅਦ ਇਹ ਕੀਰਤਨ ਦਰਬਾਰ ਜਿਹੜਾ ਆ, ਇਹ ਸਾਡਾ ਫਾਈਨਾਲੇ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਕਰਾਇਆ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਹੈ ਤਾਂ ਜੋ ਜੋ ਆਪ ਦੀ ਸਾਧ ਸੰਗਤ ਪਿੰਡਾਂ ਦੇ ਵਿੱਚ ਵੀ ਜਿਹੜੀ ਜੁੜਦੀ ਹੈਗੀ ਆ ਆਪ ਜੀ ਦੇ ਇਸ ਉਪਰਾਲੇ ਦੇ ਨਾਲ। ਸੋ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਹੋਰ ਨਗਰ ਵੀ ਜਿਹੜੇ ਹੈਗੇ ਆ ਤੇ ਉਹ ਵੀ ਜੁੜਨਗੇ। ਤਾਂ ਇਸ ਤੋਂ ਇਲਾਵਾ ਹੋਰ ਜਿਹੜੀ ਸੁਸਾਇਟੀ ਜਿਹੜੀ ਹੈਗੀ ਆ ਕੋਈ ਸੇਵਾਵਾਂ ਦਿੰਦੀ ਹੈਗੀ, ਉਹਦੇ ਬਾਰੇ ਜਾਣਕਾਰੀ।
ਅ, ਸਿੱਖ ਵੈਲਫੇਅਰ ਸੋਸਾਇਟੀ ਜਿੱਥੇ ਧਾਰਮਿਕ ਕੰਮਾਂ ਵਿੱਚ ਰੁੱਝੀ ਰਹਿੰਦੀ ਹੈ, ਉੱਥੇ ਨਾਲ ਹੀ ਅਸੀਂ ਸਮਾਜਿਕ ਕੰਮਾਂ ਦੇ ਵਿੱਚ ਵੀ ਰਹਿੰਦੇ ਹਾਂ। ਗਰੀਬ ਬੱਚਿਆਂ ਦੇ ਵਿਆਹ ਕਰਾਉਣੇ, ਲੋੜਵੰਦ ਦੀਆਂ ਮੈਡੀਕਲ ਸਹਾਇਤਾਵਾਂ ਕਰਨੀਆਂ ਔਰ ਇੱਕ ਪੱਕੇ ਤੌਰ ਤੇ ਸਾਡੀ ਮੋਰਚਰੀ ਚੱਲਦੀ ਹੈ ਜੀ। ਇੱਕ ਸਾਡਾ ਦੁਆਬਾ ਯੂਥ ਕਲੱਬ ਵਿੰਗ ਹੈ, ਜਿਹਦੇ ਨਾਲ ਅਸੀਂ ਦਸਤਾਰ ਮੁਕਾਬਲੇ ਕਰਾਉਂਦੇ ਹਾਂ। ਹਰ ਸਾਲ ਵਿਸਾਖੀ ਤੋਂ ਅਗਲੇ ਐਤਵਾਰ ਅਸੀਂ ਦਸਤਾਰ ਮੁਕਾਬਲੇ ਕਰਾਉਂਦੇ ਹਾਂ। ਸੋ ਇੱਦਾਂ ਦੇ ਉਪਰਾਲੇ ਸਾਲ ਪ੍ਰਤੀ ਚੱਲਦੇ ਰਹਿੰਦੇ ਆ ਔਰ ਫਿਰ ਤਿੰਨ ਮਹੀਨੇ ਗੁਰਮਤਿ ਸਮਾਗਮ ਤੇ ਕੀਰਤਨ ਦਰਬਾਰ ਦੀ ਸੇਵਾ ਚੱਲਦੀ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਪਿਆਰਾ ਸ਼ਬਦ ਹੈ ਭਗਤ ਕਬੀਰ ਸਾਹਿਬ ਦਾ, ਸਾਵਨ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ। ਗੁਰੂ ਪਿਆਰਿਓ, ਸ਼ਬਦ ਦੇ ਵਿੱਚ ਇੰਟਰਸਟ ਕਿਵੇਂ ਬਣਾਉਣਾ?
ਮੈਂ ਸੇਵਾਦਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ ਦਸੂਹਾ ਵੱਲੋਂ ਤੇ ਇਹ ਇੱਕ ਸੰਸਥਾ ਹੈ ਜਿਹੜੀ ਕਿ ਐਂਬੂਲੈਂਸ ਸੇਵਾ ਦਿੰਦੀ ਹੈ।
ਜੀ।
ਇਹਨਾਂ ਕੋਲ ਤਿੰਨ ਐਂਬੂਲੈਂਸ ਨੇ, ਮ੍ਰਿਤਕ ਦੇ ਵਾਹਨ ਦੋ ਤੇ ਮੋਰਚਰੀ ਜਿਹੜੀ ਕਿ ਖਾਸ ਕਰ ਸ਼ਹਿਰਾਂ 'ਚ ਨਹੀਂ ਮਿਲਦੀ, ਤੇ ਅੱਠ ਮੋਰਚਰੀ ਦੇ ਸੁਵਿਧਾ ਹੈ ਸਾਡੇ ਕੋਲ। ਤੇ ਇਹ ਸੁਸਾਇਟੀ ਜਿਹੜੀ ਹੈ, ਜਿੱਦਾਂ ਸਮਾਗਮਾਂ ਤੇ ਸੇਵਾ, ਲੰਗਰ ਸੇਵਾ, medical camp, blood donation camp ਤੇ ਜਿੱਦਾਂ ਬੱਚਿਆਂ ਦੇ ਵਿਆਹ ਕਰਦੇ ਨੇ ਜਾਂ ਹੋਰ ਕੋਈ ਵੀ ਕੰਮ ਹੋਵੇ, ਜਾਂ as an N G O ਸੜਕ ਰਿਪੇਅਰ ਦਾ ਕੰਮ ਕਰਨਾ ਹੋਵੇ, ਗੁਰਦੁਆਰਾ ਸਾਹਿਬ 'ਚ ਲੰਗਰ ਹੋਵੇ, ਗਰਨਾ ਸਾਹਿਬ ਦੀ ਜੋੜਿਆਂ ਦੀ ਸੇਵਾ ਹੋਵੇ, ਲੰਗਰ ਦੀ ਸੇਵਾ ਇਹ ਕਰਦੀ ਹੈ ਜੀ।
ਠੀਕ ਹੈ ਜੀ। ਇਸ ਵਾਰ ਇਹ ਪਹਿਲਾ ਇੱਥੇ ਕੈਂਪ ਹੈ ਜੀ ਤੁਹਾਡੇ ਵੱਲੋਂ?
ਨਹੀਂ ਸਰ, ਇੱਥੇ ਲੰਗਰ ਦੀ ਸੇਵਾ ਤਾਂ ਕਾਫੀ ਸਾਲਾਂ ਤੋਂ ਹੋ ਰਹੀ ਹੈ। ਉਸ ਤੋਂ ਪਹਿਲਾਂ ਜੋੜਿਆਂ ਦੀ ਸੇਵਾ ਹੁੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮੈਡੀਕਲ ਕੈਂਪ ਜਿਹੜਾ ਪਹਿਲੀ ਵਾਰ ਲਗਾਇਆ ਗਿਆ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਅਸੀਂ ਮੈਡੀਕਲ ਕੈਂਪ ਲਗਾਇਆ ਸੀ ਹੜ੍ਹ ਪੀੜਤਾਂ ਲਈ।
ਹਾਂਜੀ।
ਉਸ ਤੋਂ ਬਾਅਦ ਫਿਰ ਸਾਨੂੰ ਪ੍ਰੇਰਣਾ ਮਿਲੀ ਹੈ ਤੇ ਹੁਣ ਅਸੀਂ ਹਰ ਜਿਹੜੇ ਅਮ, ਸਮਾਗਮ ਹੁੰਦੇ ਆ, ਉੱਥੇ ਮੈਡੀਕਲ ਕੈਂਪ ਦੀ ਸੁਵਿਧਾ ਦਿੰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਵੈਲਫੇਅਰ ਸੋਸਾਇਟੀ ਵੱਲੋਂ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ ਜੋ ਕਿ ਜਲ ਦੀ ਸੇਵਾ ਕਰ ਰਹੇ ਹਨ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੇ ਟਾਈਮ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਇਹ ਜਦੋਂ ਦਾ ਮਹਾਨ ਕੀਰਤਨ ਦਰਬਾਰ ਚੱਲ ਰਿਹਾ ਜੀ, ਉਦੋਂ ਦੀ ਸੇਵਾ ਕਰ ਰਹੇ ਹਾਂ। ਪਹਿਲਾਂ ਸਾਡੇ ਵੱਡੇ ਬਜ਼ੁਰਗ ਕਰਦੇ ਸੀ ਤੇ ਹੁਣ ਅਸੀਂ ਕਰ ਰਹੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਦੇ ਦੁੱਧ ਦਾ ਸਟਾਲ ਲਗਾਇਆ ਹੈ ਜੀ।
ਕਾਰਜੋ ਭਾਈ ਸਾਹਿਬ ਭਾਈ ਬਲਪ੍ਰੀਤ ਸਿੰਘ ਜੀ ਲੁਧਿਆਣੇ ਵਾਲੇ।
ਬਹੁਤ ਪਿਆਰਾ ਸ਼ਬਦ ਹੈ ਭਗਤ ਕਬੀਰ ਸਾਹਿਬ ਦਾ, ਸਾਵਨ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ। ਗੁਰੂ ਪਿਆਰਿਓ, ਸ਼ਬਦ ਦੇ ਵਿੱਚ ਇੰਟਰਸਟ ਕਿਵੇਂ ਬਣਾਉਣਾ?